ਤੇ ਪੰਜਾਬ ਦੇ ਵਿੱਚ ਕਿਸੇ ਨੇ ਜੇ ਨੌਕਰੀ ਲਈ ਅਪਲਾਈ ਕਰਨਾ ਤੇ ਦਸ ਅੰਕਾਂ ਦੀ ਪੰਜਾਬੀ ਹੈ ਜੀ, ਤੇ ਨਾਲ ਇੱਕ ਪੇਪਰ ਰੱਖਤਾ ਇਹਨਾਂ ਨੇ ਪੰਜਾਹ ਨੰਬਰ ਦਾ ਕਿ ਆਹ ਪੇਪਰ ਤੁਸੀਂ ਪੰਜਾਹ ਨੰਬਰ ਦਾ ਦੇਣਾ, ਤੇ ਉਸ ਪੇਪਰ ਦੇ ਜਿਹੜੇ ਨੰਬਰ ਆ ਉਹ ਤੁਹਾਡੀ ਮੈਰਿਟ ਦੇ ਵਿੱਚ ਦਰਜ ਨਹੀਂ ਹੋਣੇ। ਉਹ ਮੈਰਿਟ ਜਿਹੜੀ ਬਣਦੀ ਹੈ ਉਹ 'ਚ ਦਰਜ ਨਹੀਂ ਹੋਣੇ, ਉਹ ਵੈਸੇ ਹੀ ਹੈ। ਉਹ ਇਕੱਲਾ ਟੈਸਟ ਰੱਖਿਆ ਗਿਆ ਵੀ ਤੁਸੀਂ ਆਹ ਪੰਜਾਹ ਨੰਬਰ ਦਾ ਪੇਪਰ ਆ ਤੇ ਇਹਨੂੰ ਜੇ ਪਾਸ ਕਰ ਲਿਆ, ਤੁਸੀਂ ਜਿੱਥੋਂ ਦੇ ਵੀ ਹੈਗੇ ਆ, ਤੁਸੀਂ ਪੰਜਾਬ 'ਚ ਆ ਕੇ ਨੌਕਰੀ ਲੈ ਸਕਦੇ ਆ। ਤੇ ਉਹ ਪੇਪਰ ਪਤਾ ਕਿਹੋ ਜਿਹਾ ਹੁੰਦਾ? ਹਫ਼ਤੇ 'ਚ ਕਿੰਨੇ ਦਿਨ ਹੁੰਦੇ ਆ ਜੀ? ਸਾਲ 'ਚ ਕਿੰਨੇ ਮਹੀਨੇ ਹੁੰਦੇ ਆ ਜੀ? ਹਫ਼ਤੇ ਦੇ ਵਿੱਚ ਦਿਨਾਂ ਦੇ ਨਾਂ ਦੱਸੋ ਜੀ। ਮੰਗਲਵਾਰ ਤੇ ਵੀਰਵਾਰ ਦੇ ਵਿਚਾਲੇ ਦਿਨ ਕਿਹੜਾ ਹੁੰਦਾ ਜੀ? ਇਹੋ ਜਿਹੇ ਪ੍ਰਸ਼ਨ ਹੁੰਦੇ ਨੇ ਉਸ ਪੇਪਰ ਦੇ। ਇੰਨਾ ਸੌਖਾ ਪੇਪਰ ਸੈੱਟ ਕੀਤਾ ਜਾਂਦਾ। ਹੋਰ ਸਾਡੇ ਜਿਹੜੇ ਹਿੱਕ ਦੇ ਵਿੱਚ ਕਿੱਲ ਠੋਕ ਗਿਆ ਜਾਂਦਾ ਜਾਂਦਾ ਕੈਪਟਨ ਵੀਹ ਵੀਹ ਸੌ ਵੀਹ ਦੇ ਵਿੱਚ। ਹੋਰ ਦੇਖੋ, ਵੀਹ ਸੌ ਵੀਹ ਦੇ ਵਿੱਚ ਕੈਪਟਨ ਇੱਕ ਕਾਨੂੰਨ ਬਣਾ ਗਿਆ ਵੀ ਜਿਹੜੇ ਇੱਥੇ ਕਲੋਨੀਆਂ ਝੁੱਗੀਆਂ ਝੋਪੜੀਆਂ ਵਾਲੇ ਬੈਠੇ ਆ, ਝੁੱਗੀਆਂ ਝੋਪੜੀਆਂ ਵਾਲਿਆਂ ਨੂੰ ਕੱਢਿਆ ਨਹੀਂ ਜਾਊਗਾ, ਉਠਾਇਆ ਨਹੀਂ ਜਾਊਗਾ। ਜੇ ਉਹ ਬੈਠੇ ਆ ਤਾਂ ਉਹ ਜਗ੍ਹਾ ਉਹਨਾਂ ਨੂੰ ਦੇ ਦਿੱਤੀ ਜਾਊਗੀ। ਜੇ ਕੋਈ ਉੱਥੇ ਉਹਨਾਂ ਨੇ ਸਰਕਾਰ ਨੇ ਕੋਈ ਪ੍ਰੋਜੈਕਟ ਬਣਾਉਣਾ, ਕੋਈ ਕੋਈ ਇਮਾਰਤ ਬਣਾਉਣੀ ਆ, ਕੋਈ ਵੀ ਉੱਥੇ ਆਪਣਾ ਕੋਈ ਇਸ ਤਰ੍ਹਾਂ ਦਾ ਕੋਈ ਬਿਲਡਿੰਗ ਬਣਨੀ ਆ, ਕੋਈ ਉੱਥੇ ਦਫ਼ਤਰ ਬਣਾਉਣਾ, ਤਾਂ ਉਹਦੇ ਬਦਲੇ ਜਿਹੜੇ ਝੁੱਗੀਆਂ ਝੋਪੜੀਆਂ ਵਾਲੇ ਆ ਉਹਨਾਂ ਨੂੰ ਕਦੇ ਪੰਜਾਬ ਦੇ ਵਿੱਚ ਹੋਰ ਜ਼ਮੀਨ ਦੇ ਦਿੱਤੀ ਜਾਊਗੀ। ਵੀਹ ਸੌ ਵੀਹ ਦੇ ਵਿੱਚ ਇਹ ਕੈਪਟਨ ਜਾਂਦਾ ਜਾਂਦਾ ਕਿੱਲ ਠੋਕ ਗਿਆ ਪੰਜਾਬ ਦੀ ਹਿੱਕ ਤੇ। ਰੇਲਵੇ ਸਟੇਸ਼ਨ ਦੇ ਕੋਲੇ ਬੈਠਾ, ਕੋਈ ਪੁਲ ਥੱਲੇ ਬੈਠਾ, ਕੋਈ ਨਹਿਰਾਂ ਤੇ ਬੈਠਾ, ਕੋਈ ਦਰਿਆਵਾਂ ਦੇ ਕੰਢੇ ਬੈਠਾ। ਉਹ ਕਾਨੂੰਨ ਦੇ ਤਹਿਤ ਜੇ ਕੱਲ੍ਹ ਨੂੰ ਉਠਾਏ ਵੀ ਜਾਣਗੇ ਤਾਂ ਆਪ ਦੇ ਸਾਡੇ ਆਪ ਦੇ ਗਦਾਰ ਨੇ। ਨਵੀਆਂ ਭਰਤੀਆਂ ਲਈ ਨੋਟੀਫਿਕੇਸ਼ਨ ਜਾਰੀ ਕੀਤਾ, ਉਹਦੇ ਵਿੱਚ ਪੰਜਾਬੀ ਸਿਰਫ ਦਸ ਅੰਕਾਂ ਦੀ ਰੱਖੀ ਗਈ ਹੈ, ਦਸ ਅੰਕਾਂ ਦੀ ਪੰਜਾਬੀ। ਹਿਮਾਚਲ ਦੇ ਵਿੱਚ ਹਿਮਾਚਲ ਦਾ ਬੋਨਾਫਾਈਡ ਜਿਹੜਾ ਉੱਥੋਂ ਕਈ ਸਦੀਆਂ ਦਹਾਕਿਆਂ ਤੋਂ ਰਹਿ ਰਿਹਾ, ਉਹੀ ਅਪਲਾਈ ਕਰ ਸਕਦਾ, ਦੂਜਾ ਬੰਦਾ ਹਿਮਾਚਲ 'ਚ ਨੌਕਰੀ ਲਈ ਅਪਲਾਈ ਨਹੀਂ ਕਰ ਸਕਦਾ। ਮਹਾਰਾਸ਼ਟਰ ਦੇ ਵਿੱਚ ਪੱਚੀ ਪਰਸੈਂਟ ਰੱਖੇ ਗਏ ਉਹਨਾਂ ਦੀ ਆਪਣੀ ਬੋਲੀ ਮਰਾਠੀ ਦੇ। ਹਰਿਆਣੇ 'ਚ ਪੈਂਤੀ ਪਰਸੈਂਟ ਨੇ ਉਹਨਾਂ ਦੀ ਜੀਕੇ ਜਨਰਲ ਨੌਲੇਜ ਲਾ ਕੇ ਤੇ ਉਹਨਾਂ ਦੀ ਬੋਲੀ ਦੇ ਲਈ। ਰਾਜਸਥਾਨ ਦੇ ਵਿੱਚ ਪੰਜਾਹ ਪਰਸੈਂਟ ਹੈ ਜੀਕੇ ਦੇ ਨੰਬਰ ਤੇ ਨਾਲ ਉਹਨਾਂ ਦੀ ਜਿਹੜੀ ਬੋਲੀ ਆ। ਤੇ ਪੰਜਾਬ ਦੇ ਵਿੱਚ ਕਿਸੇ ਨੇ ਜੇ ਨੌਕਰੀ ਲਈ ਅਪਲਾਈ ਕਰਨਾ ਤੇ ਦਸ ਅੰਕਾਂ ਦੀ ਪੰਜਾਬੀ ਹੈ ਜੀ, ਤੇ ਨਾਲ ਇੱਕ ਪੇਪਰ ਰੱਖਤਾ ਇਹਨਾਂ ਨੇ ਪੰਜਾਹ ਨੰਬਰ ਦਾ ਕਿ ਆਹ ਪੇਪਰ ਤੁਸੀਂ ਪੰਜਾਹ ਨੰਬਰ ਦਾ ਦੇਣਾ, ਤੇ ਉਸ ਪੇਪਰ ਦੇ ਜਿਹੜੇ ਨੰਬਰ ਆ ਉਹ ਤੁਹਾਡੀ ਮੈਰਿਟ ਦੇ ਵਿੱਚ ਦਰਜ ਨਹੀਂ ਹੋਣੇ। ਉਹ ਮੈਰਿਟ ਜਿਹੜੀ ਬਣਦੀ ਹੈ ਉਹ 'ਚ ਦਰਜ ਨਹੀਂ ਹੋਣੇ, ਉਹ ਵੈਸੇ ਹੀ ਹੈ। ਉਹ ਇਕੱਲਾ ਟੈਸਟ ਰੱਖਿਆ ਗਿਆ ਵੀ ਤੁਸੀਂ ਆਹ ਪੰਜਾਹ ਨੰਬਰ ਦਾ ਪੇਪਰ ਆ ਤੇ ਇਹਨੂੰ ਜੇ ਪਾਸ ਕਰ ਲਿਆ, ਤੁਸੀਂ ਜਿੱਥੋਂ ਦੇ ਵੀ ਹੈਗੇ ਆ, ਤੁਸੀਂ ਪੰਜਾਬ 'ਚ ਆ ਕੇ ਨੌਕਰੀ ਲੈ ਸਕਦੇ ਆ। ਤੇ ਉਹ ਪੇਪਰ ਪਤਾ ਕਿਹੋ ਜਿਹਾ ਹੁੰਦਾ? ਹਫ਼ਤੇ 'ਚ ਕਿੰਨੇ ਦਿਨ ਹੁੰਦੇ ਆ ਜੀ? ਸਾਲ 'ਚ ਕਿੰਨੇ ਮਹੀਨੇ ਹੁੰਦੇ ਆ ਜੀ?
ਹਫ਼ਤੇ ਦੇ ਵਿੱਚ ਦਿਨਾਂ ਦੇ ਨਾਂ ਦੱਸੋ ਜੀ, ਮੰਗਲਵਾਰ ਤੇ ਵੀਰਵਾਰ ਦੇ ਵਿਚਾਲੇ ਦਿਨ ਕਿਹੜਾ ਹੁੰਦਾ ਜੀ? ਇਹੋ ਜਿਹੇ ਪ੍ਰਸ਼ਨ ਹੁੰਦੇ ਨੇ ਉਸ ਪੇਪਰ ਦੇ। ਇੰਨਾ ਸੌਖਾ ਪੇਪਰ ਸੈੱਟ ਕੀਤਾ ਜਾਂਦਾ ਕਿ ਜਿਹੜਾ ਮਰਜ਼ੀ ਬੰਦਾ ਆ ਕੇ ਉਹਨੂੰ ਪਾਸ ਕਰਕੇ ਤੇ ਪੰਜਾਬ ਦੇ ਵਿੱਚ ਨੌਕਰੀਆਂ ਲੈ ਰਿਹਾ। ਸਾਰੇ ਸੂਬੇ ਆਪਣੀ ਧਰਤੀ ਨੂੰ ਬਚਾਉਣ ਲਈ, ਆਪਣੇ ਸੱਭਿਆਚਾਰ ਨੂੰ ਬਚਾਉਣ ਲਈ, ਆਪਣੀ ਬੋਲੀ ਨੂੰ ਬਚਾਉਣ ਲਈ, ਆਪਣੇ ਜਿਹੜੇ ਕੁਦਰਤੀ ਸਰੋਤ ਆ, ਵਸੀਲੇ ਆ, ਉਹਨਾਂ ਨੂੰ ਬਚਾਉਣ ਲਈ, ਆਪਣੇ ਲੋਕਾਂ, ਆਪਣੇ ਮੂਲ ਨਿਵਾਸੀਆਂ ਨੂੰ ਨੌਕਰੀ ਦੇਣ ਲਈ ਕਾਨੂੰਨ ਬਣਾ ਰਹੇ ਨੇ, ਪਰ ਪੰਜਾਬ ਦੇ ਵਿੱਚ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਤਿੰਨ ਸੌ ਬੰਦਾ, ਮੈਂ ਬੜੇ ਲੰਮੇ ਸਮੇਂ ਤੋਂ ਕੈਪਟਨ ਨੂੰ ਮਿਲਿਆ, ਚੰਨੀ ਨੂੰ ਮਿਲਿਆ ਜਦੋਂ ਮੁੱਖ ਮੰਤਰੀ ਹੁੰਦੇ ਸੀਗੇ, ਭਗਵੰਤ ਮਾਨ ਨੂੰ ਮਿਲਿਆ ਕਿ ਜਿਹੜਾ ਤਿੰਨ ਸੌ ਬੰਦਾ ਪੈਰਾਮਿਲਟਰੀ ਫੋਰਸ ਦੇ ਵਿੱਚੋਂ ਲਿਆ ਕੇ ਸੀਐਮ ਸਿਕਿਉਰਿਟੀ ਦੇ ਵਿੱਚ ਭਰਤੀ ਕੀਤਾ ਗਿਆ, ਸਿਪਾਹੀ ਤੋਂ ਲੈ ਕੇ ਇੰਸਪੈਕਟਰ ਤੱਕ ਭਰਤੀ ਕੀਤੇ ਗਏ ਆ, ਡੀਐਸਪੀ ਤੱਕ ਭਰਤੀ ਕੀਤੇ ਗਏ ਆ, ਉਹਨਾਂ ਨੂੰ ਮਰਜ ਕਰ ਦਿੱਤਾ ਗਿਆ ਪੰਜਾਬ ਪੁਲਿਸ ਦੇ ਵਿੱਚ। ਪੰਜਾਬ ਪੁਲਿਸ ਦੇ ਜਿਹੜੇ ਸਾਡੇ ਪੰਜਾਬ ਦੇ ਅਧਿਕਾਰੀ ਸੀ, ਉਹਨਾਂ ਦੀਆਂ ਸੀਨੀਅਰਟੀਆਂ ਮਾਰ ਦਿੱਤੀਆਂ ਗਈਆਂ। ਮੈਂ ਮੁੱਖ ਮੰਤਰੀਆਂ ਨੂੰ ਮਿਲਦਾ ਰਿਹਾ, ਮੈਂ ਗ੍ਰਹਿ ਮੰਤਰੀਆਂ ਨੂੰ ਮਿਲਦਾ ਰਿਹਾ ਪੰਜਾਬ ਦਿਆਂ ਨੂੰ, ਵੀ ਇਹਦਾ ਹੱਲ ਕਰੋ, ਇਹਦੀ ਪੜਤਾਲ ਕੀਤੀ ਜਾਵੇ, ਬੰਦੇ ਭਰਤੀ ਕਿਵੇਂ ਹੋਏ, ਕਿਹਨੇ ਕੀਤੇ। ਇਹ ਸ਼ੁਰੂ ਕੀਤਾ ਕੰਮ ਬਾਦਲਾਂ ਨੇ, ਫਿਰ ਜਾਂਦਾ ਜਾਂਦਾ ਕੰਡੇ ਬੀਜ ਗਿਆ ਕੈਪਟਨ ਇੱਥੇ, ਪਰ ਕੋਈ ਉਹ ਤੇ ਸੁਣਵਾਈ ਨਹੀਂ, ਕੋਈ ਕਾਰਵਾਈ ਨਹੀਂ, ਉਹ ਜਿਉਂ ਦੀ ਤਿਉਂ ਚੱਲ ਰਿਹਾ ਕੰਮ। ਹੋਰ ਬੰਦੇ ਭਰਤੀ ਅੱਜ ਵੀ ਕੀਤੇ ਜਾ ਰਹੇ ਆ। ਇਹਦਾ ਹੋਰ ਸਾਡੇ ਜਿਹੜੇ ਹਿੱਕ ਦੇ ਵਿੱਚ ਕਿੱਲ ਠੋਕ ਗਿਆ ਜਾਂਦਾ ਜਾਂਦਾ ਕੈਪਟਨ ਵੀਹ ਵੀਹ ਸੌ ਵੀਹ ਦੇ ਵਿੱਚ। ਹੋਰ ਦੇਖੋ, ਵੀਹ ਸੌ ਵੀਹ ਦੇ ਵਿੱਚ ਕੈਪਟਨ ਇੱਕ ਕਾਨੂੰਨ ਬਣਾ ਗਿਆ ਵੀ ਜਿਹੜੇ ਇੱਥੇ ਕਲੋਨੀਆਂ ਝੁੱਗੀਆਂ ਝੋਪੜੀਆਂ ਵਾਲੇ ਬੈਠੇ ਆ, ਝੁੱਗੀਆਂ ਝੋਪੜੀਆਂ ਵਾਲਿਆਂ ਨੂੰ ਕੱਢਿਆ ਨਹੀਂ ਜਾਊਗਾ, ਉਠਾਇਆ ਨਹੀਂ ਜਾਊਗਾ। ਜੇ ਉਹ ਬੈਠੇ ਆ ਤਾਂ ਉਹ ਜਗ੍ਹਾ ਉਹਨਾਂ ਨੂੰ ਦੇ ਦਿੱਤੀ ਜਾਊਗੀ। ਜੇ ਕੋਈ ਉੱਥੇ ਉਹਨਾਂ ਨੇ, ਸਰਕਾਰ ਨੇ ਕੋਈ ਪ੍ਰੋਜੈਕਟ ਬਣਾਉਣਾ, ਕੋਈ ਕੋਈ ਇਮਾਰਤ ਬਣਾਉਣੀ ਆ, ਕੋਈ ਵੀ ਉੱਥੇ ਆਪਣਾ ਕੋਈ ਇਸ ਤਰ੍ਹਾਂ ਦਾ ਕੋਈ ਬਿਲਡਿੰਗ ਬਣਨੀ ਆ, ਕੋਈ ਉੱਥੇ ਦਫ਼ਤਰ ਬਣਾਉਣਾ, ਤਾਂ ਉਹਦੇ ਬਦਲੇ ਜਿਹੜੇ ਝੁੱਗੀਆਂ ਝੋਪੜੀਆਂ ਵਾਲੇ ਆ ਉਹਨਾਂ ਨੂੰ ਕਦੇ ਪੰਜਾਬ ਦੇ ਵਿੱਚ ਹੋਰ ਜ਼ਮੀਨ ਦੇ ਦਿੱਤੀ ਜਾਊਗੀ। ਵੀਹ ਸੌ ਵੀਹ ਦੇ ਵਿੱਚ ਇਹ ਕੈਪਟਨ ਜਾਂਦਾ ਜਾਂਦਾ ਕਿੱਲ ਠੋਕ ਗਿਆ ਪੰਜਾਬ ਦੀ ਹਿੱਕ ਤੇ। ਹੁਣ ਝੁੱਗੀਆਂ ਝੋਪੜੀਆਂ 'ਚ ਪੰਜਾਬੀ ਤਾਂ ਬਹਿੰਦੇ ਨਹੀਂ, ਝੁੱਗੀਆਂ ਝੋਪੜੀਆਂ 'ਚ ਬੈਠਦੇ ਨੇ ਬਾਹਰਲੇ ਸੂਬਿਆਂ ਦੇ ਬੰਦੇ ਆ ਕੇ। ਕੋਈ ਰੇਲਵੇ ਸਟੇਸ਼ਨ ਦੇ ਕੋਲੇ ਬੈਠਾ, ਕੋਈ ਪੁਲ ਥੱਲੇ ਬੈਠਾ, ਕੋਈ ਨਹਿਰਾਂ ਤੇ ਬੈਠਾ, ਕੋਈ ਦਰਿਆਵਾਂ ਦੇ ਕੰਢੇ ਬੈਠਾ। ਉਹ ਕਾਨੂੰਨ ਦੇ ਤਹਿਤ ਜੇ ਕੱਲ੍ਹ ਨੂੰ ਉਠਾਏ ਵੀ ਜਾਣਗੇ ਤਾਂ ਆਪ ਦੇ ਸਾਡੇ ਆਪ ਦੇ ਗਦਾਰ ਨੇ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਜਗ੍ਹਾ ਦੇਣੀ ਪੈਣੀ ਆ। ਸੋ ਇਸ ਤਰ੍ਹਾਂ ਪੰਜਾਬ ਨੂੰ ਭਰਾਵੋ ਬਰਬਾਦ ਕੀਤਾ ਜਾ ਰਿਹਾ, ਖਤਮ ਕੀਤਾ ਜਾ ਰਿਹਾ ਪੰਜਾਬ ਨੂੰ। ਕੋਈ ਇੱਥੇ ਵਾਲੀ ਵਾਰਸ ਨਹੀਂ, ਕੋਈ ਰਾਜਾ ਬਾਬੂ ਨਹੀਂ, ਕੋਈ ਸੁਣਵਾਈ ਨਹੀਂ ਹੋ ਰਹੀ, ਕੱਖ ਨਹੀਂ ਹੋ ਰਿਹਾ ਇੱਥੇ। ਸੋ ਪੰਜਾਬੀਓ, ਲੰਮੇ ਸਮੇਂ ਤੋਂ ਅਸੀਂ ਇਹ ਕਹਿ ਰਹੇ ਹਾਂ, ਉਹ ਲੋਕੋ ਉੱਠ ਕੇ ਆਵਾਜ਼ ਬੁਲੰਦ ਕਰੋ। ਆ ਸਾਰੇ ਗਦਾਰ ਆ, ਲਾਹਨਤੀ ਲੋਕ ਆ, ਲੀਡਰ ਜਿਹੜੇ ਇੱਥੇ, ਮੈਂ ਪੁੱਛਣਾ ਚਾਹੁੰਦਾ ਕਾਂਗਰਸ ਦੇ ਪ੍ਰਧਾਨ ਰਾਜੇ ਵੜਿੰਗ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵੀ ਇਸ ਵੇਲੇ ਚਾਹੇ ਸੁਖਬੀਰ ਸਿੰਘ ਬਾਦਲ ਹੈ ਜਾਂ ਕੋਈ ਹੋਰ ਹੈ, ਬੀਜੇਪੀ ਨੂੰ ਜਾਂ ਇੱਥੇ ਪੰਜਾਬ ਦੇ ਮੁੱਖ ਮੰਤਰੀ ਨੂੰ, ਵੀ ਆਹ ਜੇ ਕਾਨੂੰਨ ਦੂਜੇ ਸੂਬਿਆਂ ਦੇ ਵਿੱਚ ਬਣ ਸਕਦੇ ਆ, ਤਾਂ ਪੰਜਾਬ ਦੇ ਵਿੱਚ ਤੁਸੀਂ ਕਿਉਂ ਨਹੀਂ ਬਣਾ ਰਹੇ? ਕੀ ਤੁਹਾਡੀ ਮਜਬੂਰੀ ਹੈ? ਤੁਹਾਡੀਆਂ ਸਰਕਾਰਾਂ, ਮੈਂ ਰਾਜੇ ਵੜਿੰਗ ਨੂੰ ਪੁੱਛਣਾ ਚਾਹੁੰਦਾ ਹੈ, ਤੁਹਾਡੀ ਸਰਕਾਰ ਹੈ ਕਾਂਗਰਸ ਦੀ ਹਿਮਾਚਲ ਦੇ ਵਿੱਚ, ਉੱਥੇ ਬੋਨਾਫਾਈਡ ਲਾਗੂ ਹੁੰਦਾ ਹੈ, ਬਾਹਰਲਾ ਬੰਦਾ ਨੌਕਰੀ ਨਹੀਂ ਲੈ ਸਕਦਾ, ਉੱਥੇ ਜ਼ਮੀਨ ਨਹੀਂ ਲੈ ਸਕਦਾ। ਤੁਹਾਡੀ ਸਰਕਾਰ ਹੈ, ਤੁਹਾਡੀ ਇੱਕ ਪਾਰਟੀ ਹੈ, ਤੁਸੀਂ ਉੱਥੋਂ ਜੋ ਦਿੱਲੀਓਂ ਹੁਕਮ ਆਉਂਦਾ ਤੁਸੀਂ ਉਹੀ ਅੱਗੇ ਉਹਨੂੰ ਅਮਲੀ ਰੂਪ 'ਚ ਲਾਗੂ ਕਰਦੇ ਆ। ਬੀਜੇਪੀ ਦੀ ਸਰਕਾਰ ਉੱਤਰਾਖੰਡ ਦੇ ਵਿੱਚ ਹੈ, ਜਿਹਨੇ ਅੱਜ ਐਲਾਨ ਕਰਤਾ, ਅੱਜ ਹੁਕਮ ਕਰਤਾ ਕਿ ਇੱਥੇ ਸਾਡੇ ਕੋਈ ਬੰਦਾ ਬਾਹਰਲਾ ਆ ਕੇ ਜ਼ਮੀਨ ਨਹੀਂ ਲੈ ਸਕਦਾ। ਤਾਂ ਸਾਡਾ ਫਰਜ਼ ਬਣਦਾ ਹੈ, ਤੁਸੀਂ ਪੰਜਾਬ ਨੂੰ ਬਰਬਾਦ ਕਰਨ ਵਾਲੇ ਲੋਕ ਹੈ, ਤੁਹਾਨੂੰ ਕੋਈ ਮਤਲਬ ਨਹੀਂ ਕਿ ਪੰਜਾਬ ਨਾਲ ਕੀ ਹੋ ਰਿਹਾ, ਪੰਜਾਬ ਦੇ ਕੁਦਰਤੀ ਵਸੀਲੇ ਤਬਾਹ ਕੀਤੇ ਜਾ ਰਹੇ ਆ, ਬੋਲੀ ਮਾਰੀ ਜਾ ਰਹੀ ਹੈ, ਨੌਕਰੀਆਂ ਖੋਹੀਆਂ ਜਾ ਰਹੀਆਂ, ਪੰਜਾਬ ਦੀ ਧਰਤੀ ਤੇ ਕਬਜ਼ੇ ਹੋ ਰਹੇ ਆ। ਤਾਂ ਇਹ ਪੰਜਾਬ ਲਈ ਕਾਨੂੰਨ ਬਣਨਾ ਬਹੁਤ ਜ਼ਰੂਰੀ ਹੈ। ਜੇ ਦੂਜੇ ਸੂਬਿਆਂ 'ਚ ਬਣ ਸਕਦੇ ਆ ਤਾਂ ਪੰਜਾਬ 'ਚ ਕਿਉਂ ਨਹੀਂ?